ਉਹਦੇ ਤੇ ਉੱਚ ਅਫਸਰਸ਼ਾਹੀ ਦਾ ਹੱਥ ਹੈ, ਉਹਨੂੰ ਇਨਕੁਆਇਰੀ ਚੋਂ ਕੱਢਿਆ ਜਾ ਰਿਹਾ ਹੈ। ਫੈਸਲਾ ਹੋਇਆ ਕਿ ਮਰਦਾਂ ਦੇ ਨਾਲ ਔਰਤਾਂ ਵੀ ਗਿਰਫ਼ਤਾਰੀਆਂ ਦੇਣਗੀਆਂ ਤੇ ਉਹ ਗਿਰਫ਼ਤਾਰੀਆਂ ਦਾ ਦੌਰ ਲੰਬਾ ਚੱਲਿਆ ਸੀ। ਆਏਂ ਨਹੀਂ ਸੀ ਆਉਂਦੀਆਂ ਕਿ ਊਈਂ ਆ ਜਾਂਦੀਆਂ ਸੀ। ਉੱਥੇ ਰੋਟੀ ਟੁੱਕ ਦਾ ਵੀ ਪ੍ਰਬੰਧ ਕਰਾਉਂਦੀਆਂ ਸੀ, ਉੱਥੇ ਚਾਹ ਪਾਣੀ ਵੀ ਥਾਣੇਦਾਰ ਤੋਂ ਮੰਗਦੀਆਂ ਸੀ ਤੇ ਉੱਥੇ ਆਪਦੀ ਸਟੇਜ ਵੀ ਚਲਾਉਂਦੀਆਂ ਸੀਗੀਆਂ। ਤੇ ਜਦੋਂ ਘਰ ਆਉਣਾ ਹੁੰਦਾ ਸੀਗਾ ਮਰਦ ਔਰਤਾਂ ਨੇ, ਤਾਂ ਪੁਲਿਸ ਪ੍ਰਸ਼ਾਸਨ ਤੋਂ ਸਾਧਨ ਕਰਾ ਕੇ ਆਉਂਦੀਆਂ ਸੀ ਕਿ ਜਿਵੇਂ ਫੜ ਕੇ ਲੈ ਕੇ ਆਏ ਹੋ, ਉਵੇਂ ਪਿੰਡ ਪਿੰਡ ਛੱਡ ਕੇ ਆਓ। ਮਜ਼ਦੂਰ ਪਰਿਵਾਰਾਂ ਦੀ ਧੀ ਸੀਗੀ, ਗੰਧੜ ਪਿੰਡ ਸੀਗਾ ਤੇ 9ਵੀਂ ਕਲਾਸ 'ਚ ਪੜ੍ਹਦੀ ਸੀਗੀ। ਜੰਗੀਰਦਾਰਾਂ ਦਾ ਪਾਲਿਆ ਹੋਇਆ ਗੁੰਡਾ ਸੀ, ਉਹਨੇ ਉਹਦੇ ਨਾਲ ਬਲਾਤਕਾਰ ਕੀਤਾ। ਉਹਨੂੰ ਸਜ਼ਾ ਦਿਵਾਉਣ ਦੇ ਲਈ, ਜਿਹਨੂੰ ਡੀਆਈਜੀ ਵਰਗੇ ਇੱਥੇ ਕੱਢ ਰਹੇ ਨੇ, ਉਹਨਾਂ ਦੇ ਸਿਰ ਤੇ ਬਾਦਲ ਦਾ ਹੱਥ ਹੈ, ਗੁਰਲਾਲ ਸਿੰਘ ਤੇ, ਉਹਦੇ ਤੇ ਉੱਚ ਅਫਸਰਸ਼ਾਹੀ ਦਾ ਹੱਥ ਹੈ, ਉਹਨੂੰ ਇਨਕੁਆਇਰੀ ਚੋਂ ਕੱਢਿਆ ਜਾ ਰਿਹਾ ਹੈ। ਤੇ ਬੀਕੇਯੂ ਏਕਤਾ ਉਗਰਾਹਾਂ ਆਪਣੀ ਨਾਲ ਦੀ ਜਿਹੜੀ ਜਥੇਬੰਦੀ ਹੈ ਪੰਜਾਬ ਖੇਤ ਮਜ਼ਦੂਰ ਯੂਨੀਅਨ, ਜੋ ਸਾਡਾ ਮਜ਼ਦੂਰਾਂ ਨਾਲ ਨਹੁੰ ਮਾਸ ਦਾ ਰਿਸ਼ਤਾ, ਉਸ ਰਿਸ਼ਤੇ 'ਚ ਕਿ ਅਸੀਂ ਉਸ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਫੈਸਲਾ ਹੋਇਆ ਕਿ ਮਰਦਾਂ ਦੇ ਨਾਲ ਔਰਤਾਂ ਵੀ ਗਿਰਫ਼ਤਾਰੀਆਂ ਦੇਣਗੀਆਂ ਤੇ ਉਹ ਗਿਰਫ਼ਤਾਰੀਆਂ ਦਾ ਦੌਰ ਲੰਬਾ ਚੱਲਿਆ। ਸਾਡੀਆਂ ਔਰਤਾਂ ਥਾਣਿਆਂ ਦੇ ਵਿੱਚ ਸਵੇਰੇ ਪੁਲਿਸ ਵਾਲੇ ਗ੍ਰਿਫਤਾਰ ਕਰ ਲੈਂਦੇ ਸੀ ਤੇ ਸ਼ਾਮ ਨੂੰ ਛੱਡਦੇ ਸੀ। ਆਏਂ ਨਹੀਂ ਸੀ ਆਉਂਦੀਆਂ ਕਿ ਊਈਂ ਆ ਜਾਂਦੀਆਂ ਸੀ। ਉੱਥੇ ਰੋਟੀ ਟੁੱਕ ਦਾ ਵੀ ਪ੍ਰਬੰਧ ਕਰਾਉਂਦੀਆਂ ਸੀ, ਉੱਥੇ ਚਾਹ ਪਾਣੀ ਵੀ ਥਾਣੇਦਾਰ ਤੋਂ ਮੰਗਦੀਆਂ ਸੀ ਤੇ ਉੱਥੇ ਆਪਦੀ ਸਟੇਜ ਵੀ ਚਲਾਉਂਦੀਆਂ ਸੀਗੀਆਂ। ਤੇ ਜਦੋਂ ਘਰ ਆਉਣਾ ਹੁੰਦਾ ਸੀਗਾ ਮਰਦ ਔਰਤਾਂ ਨੇ, ਤਾਂ ਪੁਲਿਸ ਪ੍ਰਸ਼ਾਸਨ ਤੋਂ ਸਾਧਨ ਕਰਾ ਕੇ ਆਉਂਦੀਆਂ ਸੀ ਕਿ ਜਿਵੇਂ ਫੜ ਕੇ ਲੈ ਕੇ ਆਏ ਹੋ, ਉਵੇਂ ਪਿੰਡ ਪਿੰਡ ਛੱਡ ਕੇ ਆਓ।
ਜੀ।
ਸਾਡੀਆਂ ਔਰਤਾਂ ਜੇਲ੍ਹ ਵੀ ਗਈਆਂ ਹੋਈਆਂ ਨੇ। ਅਸੀਂ ਕਰਜ਼ੇ ਦੇ ਮਸਲੇ ਤੇ ਮੋਰਚਾ ਲਾਉਣਾ ਸੀਗਾ ਤੇ ਜਦੋਂ ਮੋਰਚਾ ਲਾਉਣਾ ਸੀ, ਇਹਨਾਂ ਨੇ ਮੋਰਚਾ ਲੱਗਣ ਨਹੀਂ ਸੀ ਦੇਣਾ। ਬਠਿੰਡਾ ਪ੍ਰਸ਼ਾਸਨ ਨੇ ਸਾਨੂੰ ਯਾਨੀ ਕਿ ਰਸਤੇ 'ਚੋਂ ਹੀ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਹਰਿੰਦਰ ਬਿੰਦੂ। ਤੇ ਸਾਡੀਆਂ ਨੌ ਔਰਤਾਂ ਜੇਠੂਕਿਆਂ ਦੀਆਂ ਤੇ ਨੌ ਮਾਨਸਾ ਜ਼ਿਲ੍ਹੇ ਦੀਆਂ, ਅਸੀਂ 18 ਔਰਤਾਂ ਨੂੰ ਗ੍ਰਿਫਤਾਰ ਕਰਕੇ 9 ਦਿਨ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਜੇਲ੍ਹ ਸਾਡੇ ਲਈ ਸਕੂਲ ਸਾਬਤ ਹੋਏ। ਅਸੀਂ ਉੱਥੇ ਮੀਟਿੰਗ ਕਰਦੇ, ਅਸੀਂ ਉੱਥੇ ਰੈਲੀ ਕਰਦੇ, ਅਸੀਂ ਉੱਥੇ ਆਪਦੀਆਂ ਵਿਚਾਰਾਂ ਕਰਦੇ। ਜਿਹੜਾ ਉੱਥੇ ਸਾਡੇ ਨਾਲ ਦੁਰਵਿਹਾਰ ਹੁੰਦਾ ਸੀਗਾ, ਉਸ ਦੁਰਵਿਹਾਰ ਨੂੰ ਅਸੀਂ ਦੁਰਵਿਹਾਰ ਦੇ ਖਿਲਾਫ ਲੜੇ, ਆਪਦੀਆਂ ਜਿਹੜੀਆਂ ਮੰਗਾਂ ਸੀ ਉਹ ਮਨਵਾਈਆਂ। ਉੱਥੇ ਡਿਪਟੀ ਹੈ ਜਿਹੜਾ, ਉਹਨੂੰ ਮਾਫੀ ਮੰਗਣੀ ਪਈ ਤੇ ਸਾਡੀਆਂ ਜਿਹੜੀਆਂ ਮੰਗਾਂ ਉਹ ਉਹਨਾਂ ਨੂੰ ਮੰਨਣੀਆਂ ਪਈਆਂ ਤੇ ਬਿਨਾਂ ਸ਼ਰਤ ਸਾਨੂੰ ਰਿਹਾ ਕੀਤਾ। ਕੋਈ ਅਸੀਂ ਡਰੇ ਨਹੀਂ, ਕੋਈ ਅਸੀਂ ਝਿਪੇ ਨਹੀਂ, ਕੋਈ ਸਾਨੂੰ ਕੇਸਾਂ ਦਾ ਡਰ ਨਹੀਂ। ਸਾਡੀਆਂ ਔਰਤਾਂ ਨੇ, ਹਰਪ੍ਰੀਤ ਜੇਠੂਕੇ, ਉਹਦੇ ਤੇ 307 ਦਾ ਪਰਚਾ, ਇਰਾਦਾ ਕਤਲ ਪਰਮਜੀਤ ਪਿੱਥੋਂ ਹੈ ਜੇ, ਉਹਦੇ ਤੇ 307 ਦਾ ਪਰਚਾ ਹੈਗਾ। ਤੇ ਇੱਥੇ ਸਭ ਤੋਂ ਪਹਿਲਾਂ ਇਸੇ ਭੁੱਚੋ ਪਿੰਡ ਦੀਆਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਵਿੱਚ ਕੁਆਰੀਆਂ ਕੁੜੀਆਂ ਵੀ ਸੀ।
ਅਸੀਂ ਉਹਨਾਂ ਸਾਡੀ ਜਥੇਬੰਦੀ ਵੱਲੋਂ ਪਿੰਡ ਦੇ ਵਿੱਚ ਇਕੱਠ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸੇ ਤਰ੍ਹਾਂ ਹੀ ਕੋਠੇ ਗੁਰੂ ਤੋਂ ਵੀ ਔਰਤਾਂ ਨੇ ਤੇ ਆਪਣਾ ਬਾੜੇ ਭਾਈ ਕੇ ਦੀਆਂ ਔਰਤਾਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵੱਡੇ ਇਕੱਠ ਕਰਕੇ ਫੁੱਲਾਂ ਦੇ ਹਾਰ ਪਾ ਕੇ ਸਾਡੇ ਤਾਂ ਸਨਮਾਨ ਹੁੰਦੇ ਨੇ, ਸਨਮਾਨਿਤ ਕੀਤਾ ਜਾਂਦਾ, ਸਾਨੂੰ ਸਤਿਕਾਰ ਦਿੱਤਾ ਜਾਂਦਾ। ਇਸ ਕਰਕੇ ਸਾਨੂੰ ਨਾ ਤਾਂ ਪੁਲਿਸ ਦੇ ਜ਼ਬਰ ਦਾ ਡਰ ਹੈ, ਨਾ ਗ੍ਰਿਫਤਾਰੀਆਂ ਦਾ ਡਰ ਹੈ, ਨਾ ਕੋਈ ਲਾਠੀਚਾਰਜ ਦਾ ਡਰ ਹੈ। ਆਹ ਹੁਣ ਤੁਸੀਂ ਦੇਖਿਆ ਹੀ ਹੈ, ਜਦੋਂ ਗੜੇਮਾਰੀ ਹੋਈ ਹੈ, ਬਹੁਤ ਵੱਡੀ ਪੱਧਰ ਤੇ ਫਸਲਾਂ ਦੀ ਬਰਬਾਦੀ ਹੋਈ ਹੈ। ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਅਸੀਂ 100% ਮੁਆਵਜ਼ਾ ਦੇਵਾਂਗੇ ਤੇ ਉਹਦੇ ਵਿੱਚ ਜਾਣੀ ਕਿ ਆਪਦਾ ਹੱਕ ਲੈਣ ਦੇ ਲਈ ਗਿੱਦੜ ਪਿੰਡ ਦੇ ਲੋਕਾਂ ਨੇ 1 ਮਹੀਨਾ ਤੇ 1 ਦਿਨ ਮੋਰਚਾ ਲਾਇਆ। ਇੱਕ ਤਰੀਕ, ਜਾਣੀ ਕਿ 1 ਮਹੀਨਾ ਤੇ 1 ਦਿਨ, ਜਦੋਂ ਇਹ ਫੈਸਲਾ ਕਰਤਾ ਕਿ ਨਾ ਸੁਖਬੀਰ ਦੇ ਜਿਹੜਾ ਐਮਐਲਏ ਆ ਉਹਦੇ ਬਾਹਰ 'ਚ ਸਾਡੀ ਸੁਣਵਾਈ ਹੋਈ, ਨਾ ਤਹਿਸੀਲ 'ਚ ਸਾਡੀ ਸੁਣਵਾਈ ਹੋਈ। ਜਦੋਂ ਅਸੀਂ ਰੋਡ ਤੇ ਆ ਗਏ, ਰੋਡ ਜਾਮ ਕੀਤਾ, ਉਦੋਂ ਸਾਡੇ ਲੋਕਾਂ ਤੇ ਖੁਦ ਮੇਰੇ ਤੇ ਲਾਠੀ ਚਾਰਜ ਹੋਇਆ, ਮੇਰਾ ਮੋਬਾਈਲ ਭੰਨਿਆ ਗਿਆ ਤੇ ਸਾਡੇ ਕਿੰਨੀਆਂ ਔਰਤਾਂ ਜਿਨ੍ਹਾਂ ਤੇ ਕੱਪੜੇ ਤੱਕ ਵੀ ਪਾੜੇ, ਬਿਕਰਜੀਤ ਪੂਲੇ ਤੋਂ ਨੌਜਵਾਨ ਮੁੰਡਾ, ਉਹਨੂੰ ਵੀ ਡਾਂਗਾਂ ਨਾਲ ਕੁੱਟਿਆ। ਤੁਸੀਂ ਦੇਖਿਆ ਹੀ ਹੈ ਕਿ ਉਹ ਸਾਡੀ ਜਿੱਤ ਹੈ। ਜਦੋਂ ਸਾਡੇ ਤੇ ਲਾਠੀ ਚਾਰਜ ਹੁੰਦਾ, ਉਦੋਂ ਅਸੀਂ ਸਰਕਾਰ ਤੋਂ ਡਾਂਗਾਂ ਵੀ ਖਾਂਦੇ ਹਾਂ ਤੇ ਫਿਰ ਆਪਦੀ ਮੰਗ ਵੀ ਮਨਵਾਉਂਦੇ ਹਾਂ ਤੇ ਮੁਆਵਜ਼ਾ ਵੀ ਲਿਆ। ਇਹਦੇ ਵਿੱਚ ਸਾਡੇ ਹੌਸਲੇ ਵੱਧਦੇ ਆ, ਸਾਡੇ ਲੋਕਾਂ ਦੇ ਹੌਸਲੇ ਵੱਧਦੇ ਆ। ਸਾਡੀ ਜਥੇਬੰਦੀ ਵਧੀ ਹੋਈ ਲਾਠੀ ਚਾਰਜਾਂ ਚੋਂ ਆ। ਅਸੀਂ ਵੱਧਦੇ ਹੀ ਉਦੋਂ ਆ ਜਦੋਂ ਸਾਡੇ ਤੇ ਕੁੱਟਮਾਰ ਹੁੰਦੀ ਹੈ, ਡਾਂਗ ਸੋਟਾ ਫਿਰਦਾ। ਸਾਡੀ ਤਾਕਤ ਇਸ ਗੱਲ 'ਚ ਹੈ, ਸਾਡੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜ਼ਬਰ ਹੋ ਰਿਹਾ ਤੇ ਸਾਡੇ ਇਕੱਠ ਵੱਧ ਹੁੰਦੇ ਨੇ। ਸਾਡੀ ਜਥੇਬੰਦੀ ਨੂੰ ਇਸ ਗੱਲ ਦਾ ਪਤਾ ਹੈ, ਉਹ ਆਪਣੇ ਲੋਕਾਂ ਨੂੰ, ਔਰਤਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਪਹਿਲਾਂ ਤਿਆਰ ਕਰਕੇ ਲਿਆਉਂਦੀ ਹੈ ਕਿ ਭਾਈ ਆਪਣੇ ਤੇ ਗੋਲੀਆਂ ਵੀ ਚੱਲ ਸਕਦੀਆਂ ਨੇ, ਆਪਣੇ ਤੇ ਲਾਠੀ ਚਾਰਜ ਵੀ ਹੋ ਸਕਦਾ, ਆਪਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਵੀ ਕਰ ਸਕਦੇ ਆ। ਉਹਨਾਂ ਦੀ ਮਾਨਸਿਕ ਤਿਆਰੀ ਹੁੰਦੀ ਹੈ ਤੇ ਉਸ ਮਾਨਸਿਕ ਤਿਆਰੀ ਦੇ ਨਾਲ ਅਸੀਂ ਉਹ ਸਾਰਾ ਕੁਝ ਚੱਲਦੇ ਹਾਂ।